ਬੱਬੀ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੇ ਮਸਲੇ ਨੂੰ? ਇੱਕ ਮਹੀਨੇ ਦੇ ਵਿੱਚ ਤਿੰਨ ਜਥੇਦਾਰ ਤਲਬ ਕਰ ਦੇਣਾ ਹੈ ਤੇ ਉਸ ਤੋਂ ਬਾਅਦ ਫਿਰ ਹੁਣ ਨਵੇਂ ਜਥੇਦਾਰ ਦੀ ਤਾਜਪੋਸ਼ੀ ਲਈ ਜਿਹੜਾ ਕੁਝ ਜਥੇਬੰਦੀਆਂ ਦਾ ਵੱਲੋਂ ਵਿਰੋਧ ਕਰਨਾ।
ਹਰਪ੍ਰੀਤ ਜੀ, 2 ਦਸੰਬਰ ਤੋਂ ਸ਼ੁਰੂ ਹੋਇਆ ਇਹ ਧਾਰਮਿਕ ਮਸਲਾ ਜਿਹੜਾ ਅਖੀਰ ਨੂੰ ਕਈ ਲੋਕਾਂ ਦੀ ਬਲੀ ਲੈਂਦਾ ਹੋਇਆ, ਜਿਵੇਂ ਤੁਸੀਂ ਪਹਿਲਾਂ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੀਆਂ ਸਾਡੀਆਂ ਧਾਰਮਿਕ ਅਹਿਮ ਸੰਸਥਾਵਾਂ ਨੂੰ ਵੀ ਖੇਰੂ ਖੇਰੂ ਕਰਦਾ ਹੋਇਆ ਅਖੀਰ ਨੂੰ ਪਤਾ ਨਹੀਂ ਹਾਲੇ ਕਿਹੜੇ ਪੜਾਅ ਵੱਲ ਨੂੰ ਤੁਰਿਆ। ਤੇ ਤੁਰਨ ਤੋਂ ਭਾਵ ਮੇਰਾ ਇਹ ਆ ਕਿ ਦੇਖੋ ਤੁਸੀਂ 2 ਦਸੰਬਰ ਤੋਂ ਬਾਅਦ ਜੋ ਕੁਛ ਹੁੰਦਾ, ਸੁਖਬੀਰ ਬਾਦਲ ਦੇ ਸਾਥੀਆਂ ਨੂੰ ਤਲਬ ਕੀਤਾ ਜਾਂਦਾ, ਧਾਰਮਿਕ ਤੌਰ ਤੇ ਸਜ਼ਾ ਤਨਖਾਹ ਲਾਈ ਜਾਂਦੀ ਹੈ, ਉਹ ਉਸ ਤੋਂ ਵੀ ਮੁਨਕਰ ਹੁੰਦੇ ਨੇ। ਫਿਰ ਰਘਬੀਰ ਸਿੰਘ ਜੀ ਜਿਹੜੇ ਅਕਾਲ ਤਖਤ ਦੇ ਉਸ ਵੇਲੇ ਜਥੇਦਾਰ ਸੀ, ਉਹਨਾਂ ਵੱਲੋਂ ਅਕਾਲੀ ਦਲ ਦੀ ਭਰਤੀ ਸੰਬੰਧੀ ਗੱਲਬਾਤ ਕੀਤੀ ਜਾਂਦੀ ਹੈ, ਉਸ ਤੇ ਵੀ ਗੜਬੜ ਹੁੰਦੀ ਹੈ। ਅਖੀਰ ਨੂੰ ਫਿਰ ਇਹ ਜਿਹੜਾ ਮਾਮਲਾ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਦੇ ਤੇ ਤਲਵੰਡੀ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਬਲੀ ਲੈਂਦਾ, ਉਸ ਤੋਂ ਬਾਅਦ ਸੁਖਬੀਰ ਬਾਦਲ ਉਹਨਾਂ ਵੱਲੋਂ ਥਾਪੇ ਹੋਏ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਤੇ ਉਸ ਤੋਂ ਬਾਅਦ ਗਿਆਨੀ ਸੁਲਤਾਨ ਸਾਹਿਬ ਵਾਲੇ, ਇਹ ਸਾਰੇ ਜਥੇਦਾਰੀਆਂ ਕਹਿ ਰਿਹਾ ਵੀ ਮਹੀਨੇ ਦੇ ਵਿੱਚ ਇਹ ਕੁਝ ਹੋ ਗਿਆ।
ਜੀ ਜੀ
ਮੇਰੇ ਹਿਸਾਬ ਨਾਲ ਵੀ ਇਹ ਬਲੀ ਲੈਂਦਾ ਹੋਇਆ ਮਸਲਾ ਜਿਹੜਾ ਸੁਲਝਣ ਦੀ ਬਜਾਏ ਉਲਝ ਰਿਹਾ, ਉਲਝਾ ਕੌਣ ਰਹੇ ਨੇ ਦੇ ਪਿਛਲੇ ਬੰਦੇ।
ਜੀ
ਹੁਣ ਤੁਸੀਂ ਇਹ ਦੇਖੋ, ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਵੱਲੋਂ ਅਸਤੀਫਾ ਦਿੱਤਾ ਹੋਇਆ, ਫਿਰ ਵੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ ਤੇ ਉਹਦੇ ਵਿੱਚ ਰਘਬੀਰ ਸਿੰਘ ਉਹਨਾਂ ਨੂੰ, ਸੁਲਤਾਨ ਸਿੰਘ ਉਹਨਾਂ ਨੂੰ ਫਾਰਗ ਕੀਤਾ ਜਾਂਦਾ ਤੇ ਬਾਬਾ ਕੇ ਆਪਣੇ ਟੇਕ ਸਿੰਘ ਧਨੌਲਾ ਤੇ ਉਧਰ ਗੜਗੱਜ ਸਾਹਿਬ ਨੇ ਜਿਹੜੇ ਉਹਨਾਂ ਨੂੰ ਨਵੀਂ ਜਥੇਦਾਰੀ ਦਿੱਤੀ ਜਾਂਦੀ ਹੈ।
ਜੀ ਜੀ
ਹੁਣ ਇਸ ਮਾਮਲੇ ਸਾਰਾ ਕੁਝ ਸਾਹਮਣੇ ਆਇਆ। ਇੱਕ ਪਾਸੇ ਤਾਂ ਕਹਿ ਰਹੇ ਸੀ ਕਿ ਹਰਪ੍ਰੀਤ ਸਿੰਘ ਹੋਣਾ ਨੇ, ਰਘਬੀਰ ਸਿੰਘ ਹੋਣਾ ਨੇ ਅਕਾਲੀ ਮਤਲਬ ਕਿ ਫੂਲਾ ਸਿੰਘ ਵਾਲਾ ਜਥੇਦਾਰ ਵਾਲਾ ਰੋਲ ਨਿਭਾਇਆ, ਲੋਕ ਵੀ।
ਰੋਲ ਨਿਭਾਇਆ। ਜੀ
ਪਰ ਉਸ ਤੋਂ ਬਾਅਦ ਜਿਹੜਾ ਹੁਣ ਘਟਨਾਕ੍ਰਮ ਵਾਪਰਿਆ ਕਿ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਹੋਣੀ, ਸੁਲਤਾਨ ਸਿੰਘ ਉਹਨਾਂ ਦੀ ਛੁੱਟੀ ਹੋਣੀ, ਉਸ ਤੋਂ ਬਾਅਦ ਨਵੇਂ ਜਥੇਦਾਰ ਥਾਪਣੇ, ਲੋਕ ਰੋਹ ਆ ਜਿਹੜਾ ਉਹ ਇਕੱਲੇ ਆਪਣੇ ਪੰਜਾਬ ਵਿੱਚ ਨਹੀਂ, ਦੇਸ਼ ਵਿੱਚ ਨਹੀਂ, ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਨੇ ਹਰਪ੍ਰੀਤ ਜੀ, ਉਹਨਾਂ ਦੇ ਵਿੱਚ ਪਹਿਲਾਂ ਇਹ ਗੱਲ ਤੇ ਪੂਰੀ ਧਿਆਨ ਨਾਲ ਪਕੜਾ ਤੇ ਉਸ ਤੋਂ ਬਾਅਦ ਜਿਹੜੀ ਇਹ ਗੱਲਬਾਤ ਸਾਹਮਣੇ ਆਈ ਹੈ ਜਥੇਦਾਰਾਂ ਤੋਂ ਅਸਤੀਫੇ ਵਾਲੀ, ਉਹ ਉੱਤੇ ਰੋਸ ਵੀ ਪੈਦਾ ਹੋ ਰਿਹਾ ਹੈ।
ਜੀ
ਤੁਸੀਂ ਹੁਣ ਦੇਖੋ ਸਮੁੱਚੇ ਪੰਜਾਬ ਦੇ ਵਿੱਚ ਅਨੇਕਾਂ ਥਾਵਾਂ ਦੇ ਉੱਪਰ ਧਾਰਮਿਕ ਜਥੇਬੰਦੀਆਂ ਤੋਂ ਇਲਾਵਾ ਜਿਹੜੇ ਅਕਾਲੀ ਦਲ ਬਾਦਲ ਨਾਲ ਸੰਬੰਧਿਤ, ਚਾਹੇ ਉਹ ਸ਼੍ਰੋਮਣੀ ਕਮੇਟੀ ਮੈਂਬਰ ਚਾਹੇ ਹੋਰ ਆਮ ਅਹੁਦੇਦਾਰ ਨੇ, ਉਹਨਾਂ ਨੇ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਨੇ। ਇਸ ਦੇ ਵਿੱਚ ਹੀ ਜਿਹੜੀ ਬਿਕਰਮਜੀਤ ਸਿੰਘ ਮਜੀਠੀਆ ਵਾਲਾ ਘਟਨਾਕ੍ਰਮ ਸਾਹਮਣੇ ਆਉਂਦਾ ਹੈ ਕਿ ਉਹਨਾਂ ਨੇ ਵਿਰੋਧ ਕੀਤਾ, ਉਸ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਜਿਹੜੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਸੁਖਬੀਰ ਬਾਦਲ ਦਾ ਪੱਖ ਲੈਂਦੇ ਹੋਏ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਘੂਰਨਾ ਸ਼ੁਰੂ ਕਰ ਦਿੱਤਾ। ਸੋ ਇਹ ਜਿਹੜੀਆਂ ਪੰਜਾਬ ਦੇ ਰਾਜਨੀਤਿਕ ਰਾਜਸੀ ਮੰਚ ਦੇ ਉੱਪਰ ਗੱਲਾਂ ਬਾਤਾਂ ਹੋ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਨਵੇਂ ਤੋਂ ਨਵੇਂ ਤਰੀਕੇ ਦੇ ਨਾਲ ਰੋਜ਼ਾਨਾ ਸਾਡੇ ਸਾਹਮਣੇ ਆ ਰਹੀਆਂ ਨੇ।
ਜੀ ਬੱਬੀ ਜੀ, ਤੁਸੀਂ ਦੇਖਦੇ ਕਿਵੇਂ ਹੋ ਵੀ ਇਹ ਬਾਦਲਾਂ ਨੂੰ ਬਚਾਉਣ ਲਈ, ਕਿਉਂਕਿ ਬਹੁਤ ਲੋਕ ਕਹਿ ਰਹੇ ਆ ਕਿ ਬਾਦਲਾਂ ਨੂੰ ਬਚਾਉਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਪਰ ਜਦੋਂ ਬਾਦਲ ਕਹਿੰਦੇ ਆ ਜਾਂ ਹੋਰ ਸਿੱਖ ਚਿੰਤਕ ਨੇ ਜਿਹੜੇ ਉਹ ਗੱਲ ਕਰਦੇ ਆ, ਕਹਿੰਦੇ ਵੀ ਅਕਾਲ ਤਖਤ ਦੀ ਜਿਹੜੀ ਮਰਿਆਦਾ ਗਈ ਉਹਨੂੰ ਢਾਹ ਲਾਈ ਜਾ ਰਹੀ ਹੈ ਇਹ ਗੱਲ ਕਰਕੇ।
ਹੁਣ ਤੁਸੀਂ ਇਹ
ਪਰ ਬਾਦਲ ਕਹਿੰਦੇ ਆ ਵੀ ਸਿੱਖੀ ਨੂੰ ਬਚਾਉਣਾ ਜੇ ਤਾਂ ਅਕਾਲੀ ਦਲ ਜਿਉਂਦਾ ਹੋਣਾ ਚਾਹੀਦਾ, ਤੇ ਬਾਦਲਾਂ ਦੇ ਇਸੇ ਗੱਲ ਦੇ ਵਿੱਚ ਹਾਂ ਦਾ ਹੰਗਾਰਾ ਭਰਦੇ ਹੁੰਦੇ ਸੀ ਕਿਸੇ ਸਮੇਂ ਅਕਾਲ ਤਖਤ ਦੇ ਜਥੇਦਾਰ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ।
ਹਰਪ੍ਰੀਤ ਜੀ, ਜਿਹੜਾ ਤੁਹਾਡਾ ਸਵਾਲ ਹੈ ਨਾ, ਇਹਦੇ ਲਈ ਆਪਾਂ ਥੋੜਾ ਜਿਹਾ ਪਿੱਛੇ ਜਾਣਾ। ਜਦੋਂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣੀ ਜਿੰਦਾ ਸੀ ਤੇ ਉਸ ਵੇਲੇ ਤੋਂ ਵੀ ਇਹ ਜਿਹੜੀਆਂ ਵਿਵਾਦਿਤ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ ਬਈ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਪਰ, ਸ਼੍ਰੋਮਣੀ ਕਮੇਟੀ ਦੇ ਉੱਪਰ ਅਕਾਲੀ ਦਲ ਬਾਦਲ ਦਾ ਕਬਜ਼ਾ, ਕੰਟਰੋਲ ਹੈ, ਕੋਈ ਦੋ ਰਾਵਾਂ ਹੈ ਹੀ ਨਹੀਂ, ਹੈ ਹੀ ਆ। ਹੁਣ ਜਿਹੜੀ ਮੈਂ ਗੱਲ ਕਹਿ ਰਿਹਾ ਉਹ ਇਹ ਸੀ ਕਿ ਪ੍ਰੋਫੈਸਰ ਮਨਜੀਤ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਰਹੇ ਨੇ, ਉਹਨਾਂ ਨੇ ਅਕਾਲੀ ਦਲ, ਸਾਰੇ ਅਕਾਲੀ ਦਲ ਨੂੰ ਇਕੱਤਰ ਕਰਕੇ ਇੱਕ ਨਵਾਂ ਮਤਲਬ ਕੋਈ ਸੰਗਠਨ ਜਾਂ ਏਕਤਾ ਦੀ ਗੱਲ ਕੀਤੀ ਸੀ।
ਜੀ
ਉਸ ਵੇਲੇ ਉਹ ਪ੍ਰੋਫੈਸਰ ਸਿੰਘ ਜਿਹੜੇ ਪੜ੍ਹੇ ਲਿਖੇ ਸੀਗੇ, ਉਹਨਾਂ ਦੇ ਮਗਰ ਬਾਦਲ ਦਲ ਵਾਲੇ ਇਸ ਤਰ੍ਹਾਂ ਪਏ ਤੇ ਅਖੀਰ ਨੂੰ ਉਹਨਾਂ ਨੂੰ ਇੱਕ ਬਾਥਰੂਮ ਵਿੱਚ ਜਾ ਕੇ ਲੁਕਣਾ ਪਿਆ। ਉਹ ਇਹ ਉਹਨਾਂ ਦੀ ਗੱਲ। ਉਸ ਤੋਂ ਬਾਅਦ ਥੋੜਾ ਜਿਹਾ ਅੱਗੇ ਚੱਲੀਏ ਤਾਂ ਜਿਹੜੇ ਨਿਰੰਕਾਰੀ ਕਤਲਕਾਂਡ ਦੇ ਨਾਲ ਸੰਬੰਧਿਤ ਰਣਜੀਤ ਸਿੰਘ ਹੋਣੀ ਨੇ, ਉਸ ਮਾਮਲੇ ਦੇ ਵਿੱਚ ਜਦੋਂ ਜਥੇਦਾਰ ਬਣੇ ਨੇ, ਉਸ ਵੇਲੇ ਟੌਹੜਾ ਸਾਹਿਬ ਵੀ ਜਿਉਂਦੇ ਸੀ ਤੇ ਉਹਨਾਂ ਨੇ ਜਦੋਂ 1999 300 ਸਾਲਾਂ ਮਨਾਇਆ ਜਾ ਰਿਹਾ ਸੀ, ਉਸ ਤੋਂ ਪਹਿਲਾਂ ਅਜਿਹੇ ਕਾਰਨਾਂ ਕਰਕੇ ਉਹਨਾਂ ਨੂੰ ਵੀ ਜਥੇਦਾਰੀ ਤੋਂ ਲਾਂਭੇ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਗਿਆਨੀ ਗੁਰਬਚਨ ਸਿੰਘ ਬਦਾਂਤੀ ਜੀ, ਹਰਪ੍ਰੀਤ ਜੀ, ਚਲੋ ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਮੈਂ ਉਹਦੀ ਗੱਲ ਦਾ ਜਵਾਬ ਦੇ ਰਿਹਾ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਵੇਂ ਕਹਿ ਰਹੇ ਨੇ ਵੀ ਸਿਰਫ ਇੱਕ ਬੰਦੇ ਨੂੰ ਸਿੱਧੇ ਤੌਰ ਤੇ ਕਹਾਂ ਸੁਖਬੀਰ ਬਾਦਲ ਨੂੰ ਬਚਾਉਣ ਦੇ ਲਈ ਇਸ ਵੇਲੇ ਅਕਾਲ ਤਖਤ ਨੂੰ ਵਰਤਿਆ ਜਾ ਰਿਹਾ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਪਰ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ, ਸ਼੍ਰੋਮਣੀ ਕਮੇਟੀ ਨੂੰ ਵਰਤਿਆ ਜਾ ਰਿਹਾ ਹੈ, ਉਸ ਦੇ ਉੱਪਰ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਇਹ ਤਾਂ ਹੁਣ ਸਿੱਧਾ ਹੋ ਗਿਆ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਕਿਹਨੂੰ ਬਚਾਇਆ ਜਾ ਰਿਹਾ, ਇੱਕ ਵਿਅਕਤੀ ਨੂੰ ਬਚਾਉਣ ਲਈ sikh ਸਿਧਾਂਤਾਂ ਦਾ ਖੇਰੂ ਖੇਰੂ sikh ਸਿਧਾਂਤਾਂ ਨੂੰ ਰੋਲਿਆ ਜਾ ਰਿਹਾ। ਹਰਪ੍ਰੀਤ ਜੀ, ਇਹਦੇ ਵਿੱਚ ਮੈਂ ਜਿਹੜੀ ਗੱਲ ਤੇ ਹੁਣ ਸ਼੍ਰੋਮਣੀ ਕਮੇਟੀ ਦੇ ਇਸ ਵੇਲੇ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਪ੍ਰਧਾਨ ਤੋਂ ਊਣੀ ਹੈ, ਪ੍ਰਧਾਨ ਧਾਮੀ ਸਾਹਿਬ ਅਸਤੀਫਾ ਦੇ ਚੁੱਕੇ ਨੇ ਤੇ ਫਿਰ ਵੀ ਅੰਤਰਿਮ ਕਮੇਟੀ ਦੇ ਵਿੱਚ ਨੇ ਜਿਹੜੇ ਉਹ ਫੈਸਲੇ ਇਸ ਤਰ੍ਹਾਂ ਦੇ ਆ ਰਹੇ ਨੇ।
ਜੀ ਜੀ ਜੀ
ਚਾਹੀਦਾ ਤਾਂ ਇਹ ਸੀ ਅੱਗ ਲੱਗੀ ਹੋਈ ਆ ਉਹਨੂੰ ਕਿਸੇ ਤਰੀਕੇ ਬੁਝਾਉਣ ਦਾ ਯਤਨ ਕਰਦੀ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਸੀ ਜਾਂ ਹੋਰ ਜਥੇਬੰਦੀਆਂ ਜਿਹੜੀਆਂ ਸਿੱਧੇ ਤੌਰ ਤੇ ਬਾਦਲ ਨਾਲ ਜੁੜੀਆਂ ਹੋਈਆਂ ਨੇ। ਪਰ ਹਰਪ੍ਰੀਤ ਜੀ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਸ ਮਸਲੇ ਨੂੰ ਸੁਲਝਾਉਣ ਦੀ ਬਜਾਏ ਰਘਵੀਰ ਸਿੰਘ ਉਹਨਾਂ ਨੂੰ, ਸੁਲਤਾਨ ਸਿੰਘ ਉਹਨਾਂ ਨੂੰ ਪਾਸੇ ਕਰਕੇ ਬਲਦੀ ਉੱਤੇ ਤੇਲ ਪਾਇਆ ਜਾ ਰਿਹਾ ਹੈ। ਹੁਣ ਇਹ ਦੇਖੋ ਵੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਆ ਜਿਹਦੇ ਵਿੱਚ ਰਘਵੀਰ ਸਿੰਘ ਉਹਨਾਂ ਨੂੰ ਫਾਰਗ ਕੀਤਾ ਗਿਆ ਹੈ, ਉਹਦੇ ਪਿੱਛੇ ਕੌਣ ਕੰਮ ਕਰ ਰਿਹਾ, ਉੱਥੇ ਹੁਕਮ ਕਿਹਦੇ ਆਏ ਨੇ, ਉਸ ਦੇ ਵਿੱਚ ਜਿਹੜੇ ਪ੍ਰਮੁੱਖ ਤੌਰ ਉੱਤੇ ਮੈਂਬਰ ਨੇ ਉਹਨਾਂ ਨੇ ਜਦੋਂ ਰਘਵੀਰ ਸਿੰਘ ਉਹਨਾਂ ਨੂੰ ਫਾਰਗ ਕੀਤਾ ਤਾਂ ਲੋਕਾਂ ਵਿੱਚ ਰੋਸ ਹੋਇਆ, ਹੋਣਾ ਵੀ ਲਾਜ਼ਮ ਸੀ। ਹੁਣ ਇੱਥੋਂ ਤੱਕ ਕਿ ਜਿਹੜੇ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ, ਉਸ ਤੋਂ ਬਾਅਦ ਅੰਤਰ ਕਮੇਟੀ ਦੇ ਸਾਰੇ ਮੈਂਬਰ ਨਹੀਂ, ਕੁਝ ਮੈਂਬਰ, ਉਹਨਾਂ ਦੇ ਪੁਤਲੇ ਜਲੰਧਰ ਦੇ ਵਿੱਚ, ਉਹਨਾਂ ਦੇ ਪੁਤਲੇ ਅੰਮ੍ਰਿਤਸਰ ਦੇ ਵਿੱਚ ਫੂਕੇ ਜਾ ਰਹੇ ਨੇ। ਇਹ ਲੋਕ ਰੋਹ ਨਹੀਂ ਤਾਂ ਹੋਰ ਕੀ ਹੈ। ਇਹ ਗੱਲ ਨੂੰ ਥੋੜਾ ਜਿਹਾ ਅੱਗੇ ਲੈ ਕੇ ਜਾਈਏ ਤਾਂ ਹੁਣ ਇਹ ਦੇਖੋ ਹਰਪ੍ਰੀਤ ਜੀ, ਅੱਜ 10 ਮਾਰਚ ਹੈ। 10 ਮਾਰਚ ਨੂੰ 10 ਵਜੇ ਜਿਹੜੇ ਸ਼੍ਰੀ ਤਖਤਕੇਸ ਸਾਹਿਬ ਦੇ ਜਥੇਦਾਰ ਨਵੇਂ ਨਿਯੁਕਤ ਕੀਤੇ ਹੋਏ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ 10 ਵਜੇ
ਉਹਨਾਂ ਦੀ ਤਾਜਪੋਸ਼ੀ ਹੈ।
ਸਮਾਗਮ ਜਿਹੜਾ ਉਹ ਰੱਖਿਆ ਗਿਆ ਸੀ 10 ਵਜੇ, ਸਮੁੱਚੀਆਂ sikh ਸੰਸਥਾਵਾਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਸੱਦਾ ਵੀ ਦਿੱਤਾ ਗਿਆ ਸੀ।
ਹੂੰ। ਜੀ।
ਤੇ ਇਹ ਦੇਖ ਕਿ ਅੱਜ ਜਿਹੜੀ ਉਹਨਾਂ ਦੀ ਤਾਜਪੋਸ਼ੀ ਸਮਾਗਮ ਹੈ ਉਹ ਤਕਰੀਬਨ ਸਵੇਰੇ ਅੰਮ੍ਰਿਤ ਵੇਲੇ 2:45 ਵਜੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਬਾਰ ਹਾਲ ਦੇ ਵਿੱਚ ਕਰ ਦਿੱਤੀ ਗਈ ਹੈ, ਮਤਲਬ ਕਿ ਉਹਨਾਂ ਨੂੰ ਦਸਤਾਰ ਭੇਟ ਕਰ ਦਿੱਤੀ ਗਈ ਹੈ।
ਜੀ।
2:45 ਸ਼ਾਇਦ ਉੱਥੇ ਦੇਖਣ ਦੱਸਣ ਦਾ ਵਿੱਚ ਇਹ ਵੀ ਜਾ ਰਿਹਾ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਵੀ ਨਹੀਂ ਸੀ। ਹੁਣ ਇਹ ਮਸਲਾ ਕਿਵੇਂ ਬਣਿਆ?
ਹੂੰ।
ਕਿਉਂਕਿ ਆਮ ਲੋਕ ਤਾਂ ਵਿਰੋਧ ਕਰ ਰਹੇ ਨੇ, ਜਿਹੜੀਆਂ ਸਾਡੇ ਧਾਰਮਿਕ ਜਥੇਬੰਦੀਆਂ ਨੇ ਜਿਹਦੇ ਵਿੱਚ ਨਿਹੰਗ ਸਿੰਘ ਨੇ ਮੁਖੀ ਬਲਬੀਰ ਸਿੰਘ ਬੁੱਢਾ ਦਲ ਵਾਲੇ, ਉਸ ਤੋਂ ਬਾਅਦ ਬਿਧੀ ਚੰਦੀ ਦੇ ਮੁਖੀ ਬਾਬਾ ਅਵਤਾਰ ਸਿੰਘ ਜੀ ਜਿਹੜੇ ਬਾਬਾ ਦਇਆ ਸਿੰਘ ਪੁੱਤਰ ਨੇ, ਉਸ ਤੋਂ ਬਿਨਾਂ ਹੋਰ ਵੀ ਕਈ ਨਿਹੰਗ ਸਿੰਘ ਜਥੇਬੰਦੀਆਂ ਨੇ ਕੱਲ ਅਲਟੀਮੇਟਮ ਸ਼ਾਮ ਨੂੰ ਦਿੱਤਾ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਦੇ ਵਿੱਚ ਕਿਸੇ ਵੀ ਜਥੇਦਾਰ ਦੀ ਤਾਜਪੋਸ਼ੀ ਸਮਾਗਮਾਂ ਜਿਹੜਾ ਨਹੀਂ ਹੋਣ ਦਿਆਂਗੇ।
ਹੂੰ। ਜੀ।
ਇਹ ਜਿਹੜਾ ਕੁਝ ਜਥੇਦਾਰਾਂ ਨਾਲ ਕੀਤਾ ਜਾ ਰਿਹਾ ਇਹਦੇ ਉੱਪਰ ਵਿਚਾਰ ਚਰਚਾ ਕਰਨੀ ਆ। ਅਸੀਂ ਗਿਆਨੀ ਸੁਲਤਾਨ ਸਿੰਘ ਨੂੰ ਹੀ ਹਾਲੇ ਜਥੇਦਾਰ ਮੰਨਣਾ, ਗਿਆਨੀ ਰਘਵੀਰ ਸਿੰਘ ਨੂੰ ਹੀ ਮੰਨਣਾ। ਇਸ ਸਾਰੇ ਕਾਸੇ ਤੋਂ ਡਰਦੇ ਹੋਏ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ, ਜਿਹਦੇ ਵਿੱਚ ਪ੍ਰਮੁੱਖ ਹੈੱਡ ਅਧਿਕਾਰੀ ਨੇ, ਉਹਨਾਂ ਨੇ ਜਾ ਕੇ ਚੁੱਪ ਚਪੀਤੇ ਸਵੇਰੇ 2:45 ਵਜੇ ਅੱਜ ਦਾ ਜਿਹੜਾ ਉਹ ਰਸਮ ਜਥੇਦਾਰ ਨੂੰ ਗੱਦੀ ਅਹੁਦਾ ਸੰਭਾਲਣ ਦੀ ਸੀ, ਸੇਵਾ ਸੰਭਾਲਣ ਦੀ ਸੀ, ਉਹ ਪੂਰੀ ਕਰਦੀ।
ਜੀ।
ਹੁਣ ਇੱਕ ਇਸ ਗੱਲ ਜਿਹੜੀ ਅੱਜ ਦੀ ਤਾਜ਼ਾ ਘਟਨਾਕ੍ਰਮ ਵਾਪਰਿਆ, ਇਹਦੇ ਵਿੱਚੋਂ ਹੀ ਤੁਸੀਂ ਖੁਦ ਅੰਦਾਜ਼ਾ ਲਗਾ ਲਓ ਵੀ ਇਹ ਸ਼੍ਰੋਮਣੀ ਕਮੇਟੀ ਕਿਵੇਂ ਡਰੀ ਹੋਈ, ਆਪਣੀਆਂ ਗਲਤੀਆਂ ਦੇ ਉੱਪਰ ਪਰਦਾ ਪਾਉਣ ਦੀ ਬਜਾਏ ਹੋਰ ਨਵੀਆਂ ਗਲਤੀਆਂ।
ਜੀ। ਬੱਬੀ ਜੀ, ਜਿਹੜਾ ਮੈਂ ਪਹਿਲਾਂ ਸਵਾਲ ਕੀਤਾ ਸੀ ਕਿ ਆਮ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਵੀ ਸ਼੍ਰੋਮਣੀ ਕਮੇਟੀ ਵੱਡੀ ਹੈ ਜਾਂ ਅਕਾਲ ਤਖਤ ਦਾ ਜਥੇਦਾਰ ਵੱਡਾ ਹੈ, ਤੁਹਾਡੀਆਂ ਸਾਰੀਆਂ ਗੱਲਾਂ ਦੇ ਵਿੱਚੋਂ ਮੈਨੂੰ ਲੱਗਦਾ ਇਹ ਨਿਕਲ ਕੇ ਆ ਰਿਹਾ ਕਿ ਨਾ ਹੀ ਸ਼੍ਰੋਮਣੀ ਕਮੇਟੀ ਤੇ ਨਾ ਹੀ ਅਕਾਲ ਤਖਤ, ਲੱਗਦਾ ਹੈ ਕਿ ਬਾਦਲ ਹੀ ਇਹਨਾਂ ਨਾਲੋਂ ਵੱਡੇ ਨੇ, ਕਿਉਂਕਿ ਜਦੋਂ ਬਾਦਲ ਸਾਰਾ ਸਿਸਟਮ ਅਜੇ ਵੀ ਬਾਦਲਾਂ ਦੇ ਹੱਥ ਦੇ ਵਿੱਚ ਆ, ਬਾਦਲਾਂ ਦੇ ਹਿਸਾਬ ਨਾਲ ਬਾਦਲਾਂ ਨੂੰ ਬਚਾਉਣ ਲਈ ਤੁਸੀਂ ਕਹਿ ਰਹੇ ਹੋ ਇਹ ਸਾਰਾ ਕੁਝ ਹੋ ਰਿਹਾ ਹੈ, ਫਿਰ ਰਹਿਤ ਮਰਿਆਦਾ, ਸਿੱਖ ਮਾਣ ਸਨਮਾਨ ਸਿੱਖਾਂ ਦਾ ਜੋ ਹੈ ਉਹ ਸਾਰਾ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਉਹ ਸਾਰੇ ਚੀਜ਼ ਦੀਆਂ।
ਹਰਪ੍ਰੀਤ ਜੀ, ਸਿੱਖ ਰਹਿਤ ਮਰਿਆਦਾ ਦੀਆਂ ਧੱਜੀਆਂ ਤਾਂ ਬਹੁਤ ਦੇਰ ਤੋਂ ਉੱਡਦੀਆਂ ਆ ਰਹੀਆਂ ਨੇ।
ਹੂੰ।
ਅਕਾਲੀ ਭਾਜਪਾ ਦੇ ਨਾਲ ਗੱਠਜੋੜ ਕੀਤਾ ਬਾਦਲ ਸਾਹਿਬ ਨੇ ਜਾ ਕੇ, ਉਸ ਵੇਲੇ ਤੋਂ ਹੀ ਬਹੁਤ ਕੁਝ ਨਵਾਂ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਸੀ, ਜਿਹੜਾ ਅਖੀਰ ਨੂੰ ਉਸੇ ਤਰ੍ਹਾਂ ਲਾਵਾ ਫਟਿਆ ਤੇ ਅੱਜ ਆਹ ਕੁਝ ਸਾਡੇ ਸਾਹਮਣੇ ਹੋ ਰਿਹਾ।
ਜੀ। ਹੂੰ।
ਜੇਕਰ ਕੋਈ ਪੰਥ ਦਾ ਬੋਲਦਾ, ਜੇਕਰ ਕੋਈ ਪੱਤਰਕਾਰ ਬੋਲਦਾ, ਕੋਈ ਵਿਦਵਾਨ ਬੋਲਦਾ, ਤਾਂ ਉਹ ਅਕਾਲ ਤਖਤ ਸਾਹਿਬ ਦੇ ਵਿੱਚੋਂ ਹੁਕਮਨਾਮੇ ਨਾਲ ਛੇਕਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਹੂੰ। ਜੀ।
ਗੱਲਾਂ ਹੀ ਨਹੀਂ ਕੀਤੀਆਂ ਜਾ ਛੇਕਿਆ, ਜਿਹਦੇ ਵਿੱਚ ਜੋਗਿੰਦਰ ਸਿੰਘ ਸਪੋਕਸਮੈਨ ਅਖਬਾਰ ਵਾਲੇ, ਜਿਨ੍ਹਾਂ ਨੇ ਇਹ ਜਥੇਦਾਰਾਂ ਦੀ ਵਿਧੀ ਵਿਧਾਨ ਦੇ ਉੱਪਰ ਗੱਲ ਚੱਕੀ ਸੀ, ਉਹ ਬੇਸ਼ੱਕ ਦੁਨੀਆ ਵਿੱਚ ਨਹੀਂ, ਉਹਨਾਂ ਨੂੰ ਵੀ ਛੇਕਿਆ ਗਿਆ। ਉਸ ਤੋਂ ਬਿਨਾਂ ਪ੍ਰੋਫੈਸਰ ਦਰਸ਼ਨ ਸਿੰਘ ਵਾਲਾ ਮਾਮਲਾ ਦੇਖ ਲਓ, ਉਸ ਤੋਂ ਬਿਨਾਂ ਹਰਨੇਕ ਸਿੰਘ ਨੇਕੀ ਜਿਹੜੇ ਨਿਊਜ਼ੀਲੈਂਡ ਰੇਡੀਓ ਵਾਲੇ ਨੇ, ਉਹਨਾਂ ਦੇ ਵੀ ਦੇਖ ਲਓ। ਚਲੋ ਮੰਨਦੇ ਹਾਂ ਕਿ ਉਹ ਬੰਦੇ ਗਰਮ ਨੇ ਜਾਂ ਉਹ ਬੋਲਦੇ ਨੇ। ਇੱਧਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਪ੍ਰਚਾਰਕ ਨੇ, ਉਹਨਾਂ ਦੇ ਵੀ ਇਹੀ ਕੁਝ ਵਾਪਰ ਰਿਹਾ।
ਹੂੰ।
ਸੋ ਮੇਰੇ ਗੱਲ ਕਹਿਣ ਇਹ ਹੈ ਵੀ ਸਾਨੂੰ ਜਿਹੜੇ ਸਾਡੇ ਉੱਥੇ ਪ੍ਰਮੁੱਖ ਬੰਦੇ ਬਿਠਾਏ ਨੇ, ਜਥੇਦਾਰ ਬਿਠਾਏ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਿਠਾਏ ਨੇ, ਹੋਰ ਪ੍ਰਮੁੱਖ ਬਿਠਾਏ ਨੇ, ਉਹਨਾਂ ਨੇ ਮਸਲਿਆਂ ਨੂੰ ਸੁਲਝਾਉਣਾ ਸੀ। ਉਹਨਾਂ ਨੇ ਮਸਲਿਆਂ ਨੂੰ ਹਰਪ੍ਰੀਤ ਜੀ ਪੂਰੀ ਤਰ੍ਹਾਂ ਉਲਝਾ ਦਿੱਤਾ ਤੇ ਹੁਣ ਇਸ ਨੂੰ
ਜਾਣੀ ਕਿ ਤੁਸੀਂ ਕਹਿ ਰਹੇ ਹੋ ਵੀ ਉਹ ਵੀ ਉਹੀ ਫੈਸਲਾ ਲੈਂਦੇ ਆ ਜੋ ਬਾਦਲਾਂ ਵੱਲੋਂ ਜੋ ਹੁਕਮ ਹੁੰਦਾ ਉਹੀ ਉਹ ਫੈਸਲਾ ਲੈਂਦੇ ਆ। ਜੇ ਰਹਿਤ ਮਰਿਆਦਾ ਦੇ ਵਿੱਚ ਕੋਈ ਅਦਲ ਬਦਲ ਹੁੰਦੀ ਹੈ, ਉਹਨੂੰ ਸਮੇਂ-ਸਮੇਂ ਤੇ ਬਦਲਿਆ ਜਾਂਦਾ ਤਾਂ ਵੀ ਉਹ ਬਦਲਿਆ ਜਾਂਦਾ ਕਿਉਂਕਿ ਬਾਦਲਾਂ ਵੱਲੋਂ ਹੁਕਮ ਹੁੰਦਾ ਹੈ। ਜੇ ਅਰਦਾਸ ਦੇ ਵਿੱਚ ਕੋਈ ਚੇਂਜ ਹੁੰਦੀ ਆ ਤਾਂ ਵੀ ਬਾਦਲਾਂ ਵੱਲੋਂ ਹੁਕਮ ਹੁੰਦਾ ਤਾਂ ਚੇਂਜ ਹੁੰਦੀ ਹੈ, ਇਹ ਕਹਿਣਾ ਚਾਹੁੰਦੇ ਹੋ?
ਨਹੀਂ, ਚਲੋ ਇਹ ਤਾਂ ਗੱਲਾਂ ਹਰਪ੍ਰੀਤ ਜੀ ਹੈ ਹੀ ਨੇ, ਪਰ ਜਿਹੜਾ ਪ੍ਰਮੁੱਖ ਤੌਰ ਤੇ ਆਪਾਂ ਗੱਲਬਾਤ ਕਰਦੇ ਹਾਂ, ਸਾਡੀ ਇੱਕ ਪੱਤਰਕਾਰ ਹੋਣ ਦੇ ਨਾਤੇ, ਇੱਕ ਚਿੰਤਕ ਹੋਣ ਦੇ ਨਾਤੇ ਗੱਲਬਾਤ ਆ, ਮੈਂ ਉਸ ਵੱਲ ਨੂੰ ਫਿਰ ਮੁੜਦਾ ਕਿ ਜੇਕਰ ਰਘਵੀਰ ਸਿੰਘ ਉਹਨਾਂ ਦੀ, ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਰਘਵੀਰ ਸਿੰਘ ਦੀ, ਸੁਲਤਾਨ ਸਿੰਘ ਹੋਰਾਂ ਦੀ ਗੱਲਬਾਤ ਨੂੰ ਉੱਥੇ ਰੋਕ ਲਿਆ ਜਾਂਦਾ, ਇਹਦਾ ਕੋਈ ਯਤਨ ਕੱਢਣ ਕੀਤਾ ਜਾਂਦਾ, ਤਾਂ ਲੋਕ ਵੀ ਕਹਿੰਦੇ ਵੀ ਹਾਂ ਠੀਕ ਆ।
ਹੂੰ। ਜੀ। ਹੂੰ, ਹੂੰ, ਹੂੰ,
ਪਰ ਜਦੋਂ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਬੁਰੇ ਤਰੀਕੇ ਦੇ ਨਾਲ, ਇਸ ਕਰਕੇ ਲੋਕਾਂ ਦੇ ਵਿੱਚ ਸਾਰਾ ਕੁਝ ਆਮ ਹੋ ਗਿਆ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਉਹਦੇ ਉੱਪਰ ਕੰਟਰੋਲ ਕਿਸ ਦਾ, ਹੁਕਮ ਕਿੱਥੋਂ ਆ ਰਹੇ ਨੇ।
ਹੂੰ, ਹੂੰ, ਹੂੰ,
ਹੁਣ ਜਦੋਂ ਸਾਰੀਆਂ ਪੰਥਕ ਸ਼ਕਤੀਆਂ ਸੰਸਥਾਵਾਂ ਦੇ ਵਿੱਚ ਇਹ ਕੁਝ ਹੋਣ ਲੱਗ ਗਿਆ, ਮੈਂ ਤਾਂ ਕਹਿੰਦਾ ਭਾਈ ਜਿਹੜਾ ਵੀ ਪਰਦੇ ਦੇ ਪਿੱਛੇ ਬੈਠਾ ਨਾ, ਚਾਹੇ ਉਹ ਸੁਖਬੀਰ ਬਾਦਲ ਹੈ, ਚਾਹੇ ਕੋਈ ਵੀ ਆ, ਜਿਹੜਾ ਕੁਝ ਕਠਪੁਤਲੀ ਮੈਨੂੰ ਕਹਿਣ ਚ ਕੋਈ ਗੁਰੇਜ਼ ਨਹੀਂ ਹੈਗਾ ਵੀ ਨਚਾ ਰਹੇ ਨੇ, ਉਹ ਭਰਾਵੋ ਰੱਬ ਦਾ ਵਾਸਤਾ, ਗੁਰੂ ਦਾ ਵਾਸਤਾ, ਤੁਸੀਂ ਹਟ ਜਾਓ।
ਹੂੰ, ਜੀ।
ਮਾੜਾ ਮੋਟਾ ਪੰਜਾਬ, ਸਾਡੇ ਤਾਂ ਦੁਸ਼ਮਣ ਪਹਿਲਾਂ ਹੀ ਬਹੁਤ ਨੇ, ਸਿੱਖੀ ਦੇ ਦੁਸ਼ਮਣ, ਪੰਜਾਬ ਦੇ ਦੁਸ਼ਮਣ, ਦਿੱਲੀ ਦਰਬਾਰ ਸਾਡਾ ਕਿਸੇ ਪਾਸਿਓਂ ਪੰਜਾਬ ਦੇ ਨਾਲ ਅੱਖ ਗਹਿਰੀ ਰੱਖਣ ਵਾਲਾ, ਉਹਨਾਂ ਨੂੰ ਤਾਂ ਲੜਨ ਦੀ ਲੋੜ ਹੀ ਨਹੀਂ, ਜਿਹੜੇ ਦੁਸ਼ਮਣ ਨੇ ਸਾਡੇ ਆਪਣੇ ਵਾਲੇ ਹੀ ਲੜੀ ਜਾਂਦੇ ਨੇ।
ਹੂੰ, ਹੂੰ, ਹੂੰ,
ਕਿਰਪਾ ਕਰਕੇ ਅਜਿਹੇ ਮਾਹੌਲ ਨਾ ਪੈਦਾ ਕਰੋ। ਲੋਕ ਇਹਨਾਂ ਕਰਕੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਨ।
ਜੀ।
ਇਹਨਾਂ ਜਿਹੜੇ ਤੁਸੀਂ ਨਵੇਂ ਤੋਂ ਨਵੇਂ ਵੱਡੇ ਖੜੇ ਕਰ ਰਹੇ ਹਨ, ਇਹ ਆਮ ਲੋਕਾਂ ਦੀ ਸਮਝ ਵਿੱਚ ਵੀ ਨਹੀਂ ਆ ਰਹੇ ਵੀ ਅਸੀਂ ਕਿੱਧਰ ਨੂੰ ਜਾਈਏ।
ਹੂੰ,
ਤੇ ਮੈਂ ਮੁੜ ਕੇ ਫਿਰ ਆਪਣੀ ਗੱਲ ਉੱਥੇ ਲਿਆਉਣਾ, ਜੇਕਰ ਅਜਿਹਾ ਕੁਝ ਨਾ ਹੁੰਦਾ ਤਾਂ ਅੱਜ ਫਿਰ ਜਿਹੜੇ ਸ਼੍ਰੀ ਤਖਤਗੇਟ ਸਾਹਿਬ ਦੇ ਨਵੇਂ ਜਥੇਦਾਰ ਥਾਪੇ ਗਏ ਨੇ ਤੇ ਉਹਨਾਂ ਨੂੰ ਕਿੱਥੇ ਸਾਰੀਆਂ ਸੰਸਥਾਵਾਂ ਨੇ, ਚਾਹੇ ਉਹ ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਅਕਾਲੀ ਦਲ ਨਾਲ ਸੰਬੰਧਿਤ ਕੋਈ ਵੀ ਮਤਲਬ ਕਿ ਵੀ ਹੈਗੇ ਨੇ, ਉਹਨਾਂ ਨੇ ਮਾਣ ਸਤਿਕਾਰ ਦੇ ਨਾਲ ਉਹਨਾਂ ਦੀ ਦਸਤਾਰ, ਉਹਨਾਂ ਨੂੰ ਤਾਜਪੋਸ਼ੀ ਸਮਾਗਮ ਦੇ ਵਿੱਚ ਦਸਤਾਰਾਂ ਦੇਣੇ ਸੀ, ਸਰੋਪੇ ਦੇਣੇ ਸੀ, ਸ਼੍ਰੀ ਸਾਹਿਬਾਂ ਭੇਟ ਕਰਨੀਆਂ ਸੀ।
ਹੂੰ, ਹੂੰ, ਹੂੰ,
ਪਰ ਅਜਿਹਾ ਮਸਲਾ ਇਸ ਤਰ੍ਹਾਂ ਬਣਾ ਦਿੱਤਾ ਗਿਆ ਕਿ ਉਹਨਾਂ ਨੂੰ ਚੁੱਪ ਚਪੀਤੇ ਇਹ ਸਾਰਾ ਕੁਝ ਜਿਹੜਾ ਕਰਨਾ ਪਿਆ। ਕਰਨਾ ਕਿਹਦੇ ਵੱਲੋਂ ਪਿਆ? ਲੋਕ ਰੋਹ ਵੱਲੋਂ ਡਰ ਕੇ। ਸੋ ਇਹ ਜਿਹੜੀਆਂ ਚਰਚਾਵਾਂ ਨੇ ਇਹ ਆਪਣੇ ਆਪ ਦੇ ਵਿੱਚ ਸੱਚ ਸਾਬਤ ਹੋ ਰਹੇ ਨੇ। ਅਸੀਂ ਤਾਂ ਗੱਲ ਕਰ ਰਹੇ ਹਾਂ, ਇਹ ਤੋਂ ਪਹਿਲਾਂ ਸਾਰਾ ਕੁਝ ਸਾਹਮਣੇ ਨਿਕਲ ਕੇ ਆ ਰਿਹਾ, ਚਾਹੇ ਉਹ ਤੜਕੇ ਸਵੇਰੇ 3 ਵਜੇ ਇਸ ਤਾਜਪੋਸ਼ੀ ਸਮਾਗਮ ਦੀ ਗੱਲ ਹੋਵੇ, ਚਾਹੇ ਹੋਰ ਕੁਝ ਹੋਵੇ। ਤਾਂ ਕਰਕੇ ਹਰਪ੍ਰੀਤ ਸਿੰਘ ਜੀ ਤੁਹਾਡੇ ਸਾਰਾ ਕੁਝ ਸਾਹਮਣੇ ਆ।
ਜੀ,
ਤੇ ਹੁਣ ਇਹ ਚੀਜ਼ਾਂ ਨੂੰ ਰੋਕਣ ਦਾ ਯਤਨ, ਕੰਟਰੋਲ ਕੌਣ ਕਰੂਗਾ? ਸਾਰੇ ਸਿੱਖ ਜਥੇਬੰਦੀਆਂ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਜੋ ਵੀ ਚਿੰਤਤ ਨੇ, ਉਹਨਾਂ ਦਾ ਅੱਗੇ ਆਉਣਾ ਬਹੁਤ ਜ਼ਰੂਰੀ।
ਜੀ, ਜੀ। ਮੈਨੂੰ ਲੱਗਦਾ ਬੱਬੀ ਜੀ, ਇਹਦੀ ਤਾਣੀ ਜਿਹੜੀ ਸਿੱਖ ਕੌਮ ਦੀ ਬਹੁਤ ਉਲਝੀ ਹੋਈ ਆ, ਕਿਉਂਕਿ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨੇਗੀਆਂ ਉਹ ਕਹਿੰਦੀਆਂ ਨੇ ਸਾਡੀ ਆਪਣੀ ਮਰਿਆਦਾ, ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ।
ਜੋ ਦਮਦਮੀ ਟਕਸਾਲ ਹੈ ਉਹ ਕਹਿੰਦੀ ਹੈ ਸਾਡੀ ਆਪਣੀ ਮਰਿਆਦਾ, ਆਪਣੇ ਆਪ ਨੂੰ ਸਿੱਖ ਦੱਸਣ ਵਾਲੇ ਸੰਤ ਮਹਾਂਪੁਰਸ਼ ਬਾਬੇ ਉਹ ਕਹਿੰਦੇ ਸਾਡੀ ਆਪਣੀ ਮਰਿਆਦਾ। ਆਮ ਸਿੱਖ ਕਹਿੰਦਾ ਹੈ ਕਿ ਮੈਂ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦਾ ਜੋ ਅਕਾਲ ਤਖਤ ਤੋਂ ਅਪਰੂਵਡ ਹੈ। ਹੁਣ ਮੈਨੂੰ ਲੱਗਦਾ ਕਿ ਇਹਦੀ ਤਾਣੀ ਆ ਜਿਹੜੀ ਇੰਨੀ ਕੁ ਉਲਝਾ ਦਿੱਤੀ ਹੈ, ਉਲਝਾਉਣ ਦੇ ਵਿੱਚ ਸਾਰੇ ਹੀ ਬਾਦਲ ਕਸੂਰਵਾਰ ਨੇ। ਦਰਸ਼ਕੋ, ਤੁਸੀਂ ਆਪ ਡਿਸੀਜਨ ਲੈਣਾ ਹੈ ਕੀ ਗੱਲ ਸਹੀ ਹੈ ਕੀ ਗਲਤ ਹੈ, ਕਿਉਂਕਿ ਸਿੱਖਾਂ ਦੀ ਇੱਕ ਕਮੀ ਹੈ ਅੱਜ ਦੇ ਸਮੇਂ ਦੇ ਵਿੱਚ, ਸਿੱਖ ਪੜ੍ਹਦੇ ਬਹੁਤ ਘੱਟ ਨੇ। ਸਿੱਖ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਨੇ ਜੀਵਨ ਜਾਂਚ ਸਿਖਾਉਣੀ ਹੈ ਉਹਨੂੰ ਵੀ ਨਹੀਂ ਪੜ੍ਹਦੇ, ਉਹਨੂੰ ਸਿਰਫ ਮੱਥਾ ਟੇਕਣ ਤੱਕ ਸੀਮਤ ਨੇ। ਆਪਣੇ ਵਿਚਾਰ ਜ਼ਰੂਰ ਦਿਓ ਦਰਸ਼ਕੋ। ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਿਆ? ਚੈਨਲ seerat punjab di ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬੱਬੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।